ਹਾਂਜੀ ਮਿੱਤਰੋ, ਕੀ ਹਾਲ ਹੈ? ਰੱਤੇ ਕਬੂਤਰ ਪਾਰਟ ਸੱਤ ਤੇ ਪਾਰਟ ਸੱਤ ਆ ਕਬੂਤਰੀ ਦਿਖਾਏ ਬਿਨਾ ਨਹੀਂ ਬਣਦਾ। ਇਹ ਕਬੂਤਰੀ ਹੈ ਜਿਹੜਾ ਪਾਰਟ ਇੱਕ ਚ ਆਪਾਂ ਕਬੂਤਰ ਦਿਖਾਇਆ, ਉਹਦੀ ਭੈਣ, ਉਸ ਤੋਂ ਛੋਟੀ ਝੋਲ ਦੀ। ਉਹਦਾ ਮੈਂ ਜ਼ਿਕਰ ਵੀ ਕੀਤਾ ਸੀ ਕਿ ਉਹ ਕਬੂਤਰ ਕਿੱਥੋਂ ਆਇਆ, ਬੱਚੇ ਕਿਵੇਂ ਆਏ। ਆਹ ਇਹਦੇ ਪਰ ਹੈ ਜੀ, ਵਿਚਲਾ ਪਰ ਵੱਡਾ, ਦੋ ਛੋਟੇ। ਵਾਈਬ੍ਰੇਟ ਤੁਸੀਂ ਦੇਖ ਸਕਦੇ ਹੋ, ਆਪਣੇ ਹਰ ਜ਼ਿਆਦਾਤਰ ਕਬੂਤਰਾਂ 'ਚ ਵਾਈਬ੍ਰੇਟ ਹੈ, ਠੀਕ ਹੈ। ਆਹ ਇਹਦੀ ਦੁਮ ਹੈ, ਆਹ ਇਹਦੇ ਪੰਜੇ, ਆਹ ਇਹਦੇ ਇੱਧਰਲੇ ਪਰ। ਅੱਖ ਦੁਬਾਰਾ ਦਿਖਾ ਦਿੰਦਾ। ਅੱਛਾ, ਕਬੂਤਰੀ ਸ਼ੁਰੂ ਤੋਂ ਆਪਣੇ ਘਰੇ ਹੈ, ਬਹੁਤ ਉੱਡੀ ਹੈ ਇਹ ਵੀ। ਤਿੰਨ ਰੱਤੇ ਆਪਣੇ ਕੋਲ ਜ਼ਿਆਦਾ ਉੜੇ ਘਰੇ, ਉਹ ਆਹੀ ਫੈਮਿਲੀ ਹੈ। ਇਹ ਕਬੂਤਰੀ ਟੇਢ 'ਚ ਆ ਗਈ ਸੀ। ਦੋ ਸਾਲ ਇਸ ਕਬੂਤਰੀ ਨੇ ਧੌਣ ਥੱਲੇ ਲਾਈ ਰੱਖੀ ਹੈ ਘੁਮਾ ਕੇ, ਤੇ ਦੋ ਸਾਲਾਂ ਬਾਅਦ ਆਪਣੇ ਇੱਕ ਵੀਰ ਭਰਾ ਨੇ ਆਪਾਂ ਨੂੰ ਠੀਕ ਕਰਕੇ ਭੇਜੀ। ਮੇਰੇ ਕੋਲ ਨਹੀਂ ਭੇਜੀ, ਪਹਿਲਾਂ ਭਾਮੀ ਵਾਲੀ ਛੱਤ ਤੇ ਗਈ, ਉੱਥੇ ਇਹਨੇ ਬੱਚੇ ਕੱਢੇ। ਕਬੂਤਰ ਉਹ ਭਾਮੀਆਂ ਹੀ ਹੈ। ਤੇ ਆਪਾਂ ਹੁਣ ਇਹਦੇ ਬੱਚੇ ਦਿਖਾਣੇ ਸ਼ੁਰੂ ਕਰਾਂਗੇ। ਤੇ ਕਬੂਤਰੀ ਵਾਪਸ ਆ ਚੁੱਕੀ ਹੈ, ਕਿਉਂਕਿ ਉੱਥੋਂ ਜਿਹੜੇ ਜੋੜੇ ਸੀ ਆਪਣੇ ਕੋਲ ਵਾਪਸ ਆ ਗਏ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਇਹਦੇ ਪੱਠੇ ਦਿਖਾਉਂਦਾ।